ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel 'ਤੇ। ਅੱਜ ਆਪਾਂ ਬਣਾਵਾਂਗੇ ਦੁੱਧ ਤੋਂ ਲਾਹੁੰਦੇ ਆ ਜਿਹੜੀ ਕਰੀਮ, ਉਹਦੇ ਤੋਂ ਆਪਾਂ ਕੀ ਕੀ ਤਿਆਰ ਕਰ ਸਕਦੇ ਹਾਂ। ਇਹ ਮੈਂ ਅੱਜ ਬੱਚੇ ਘਰੇ ਸੀ ਸੰਡੇ ਕਰਕੇ, ਅਤੇ ਉਹਨਾਂ ਨੇ ਕਿਹਾ ਕਿ ਆਲੂਆਂ ਵਾਲੇ ਪਰੌਂਠੇ ਖਾਣੇ ਆ। ਫਿਰ ਮੈਨੂੰ ਪਹਿਲਾਂ ਮੱਖਣ ਦੀ ਜ਼ਰੂਰਤ ਸੀ ਅਤੇ ਮੈਂ ਲੱਗੀ ਹਾਂ ਅੱਜ ਮੱਖਣ ਬਣਾਉਣ। ਅਤੇ ਹੋਰ ਵੀ ਆਪਾਂ ਤਿੰਨ ਚਾਰ ਚੀਜ਼ਾਂ ਤਿਆਰ ਕਰ ਸਕਦੇ ਹਾਂ ਅਤੇ ਬਿਨਾਂ ਬਿਜਲੀ ਦਾ ਖਰਚਾ ਕੀਤਿਆਂ ਮੱਖਣ ਕਿਵੇਂ ਬਣਾਇਆ ਜਾਂਦਾ, ਬਹੁਤੇ ਝੰਜਟ ਦੀ ਜ਼ਰੂਰਤ ਨਹੀਂ। ਇਹ ਮੇਰੀ 5 ਦਿਨ ਦੀ ਕਰੀਮ ਆ ਅਤੇ ਇਹਨੂੰ ਮੈਂ ਕੱਢ ਕੇ ਬਾਹਰ ਰੱਖ ਲਿਆ ਫਰਿੱਜ ਤੋਂ। ਰਾਤ ਨੂੰ ਹੀ ਰੱਖਤਾ ਸੀ ਕੱਢ ਕੇ, ਅਤੇ ਸੁਬਾਹ ਹੁਣ ਮੈਂ ਇਹਨੂੰ ਵੱਡੇ ਬਰਤਨ ਵਿੱਚ ਪਾ ਕੇ ਅਤੇ ਤੁਹਾਨੂੰ ਮੱਖਣ ਬਣਾ ਕੇ ਦਿਖਾਉਣੀ ਆ। ਇਸ ਤਰ੍ਹਾਂ ਵੱਡੇ ਬਰਤਨ 'ਚ ਪਾ ਕੇ ਅਤੇ ਬਸ ਕੜਛੀ ਨਾਲ ਹੀ ਹਿਲਾਤਾ, ਕਿਸੇ ਮਸ਼ੀਨ ਦੀ ਜ਼ਰੂਰਤ ਨਹੀਂ ਪਈ, ਕੋਈ ਬਿਜਲੀ ਦਾ ਖਰਚਾ ਨਹੀਂ ਹੋਇਆ। ਅਤੇ ਦੇਖੋ ਮੱਖਣ ਬਣ ਕੇ ਤਿਆਰ ਹੋ ਗਿਆ। ਥੋੜ੍ਹਾ ਟਾਈਮ ਹੀ ਲੱਗਦਾ, ਬਹੁਤਾ ਟਾਈਮ ਨਹੀਂ ਲੈਂਦਾ ਇਹ। 5 ਕੁ ਮਿੰਟਾਂ ਦੇ ਵਿੱਚ ਮੈਂ ਤਿਆਰ ਕਰ ਲਿਆ ਮੱਖਣ ਕੱਢ ਕੇ। ਅਤੇ ਇਹ ਜਿਹੜਾ ਉਹਦੇ ਵਿੱਚੋਂ ਦੁੱਧ ਬਚਿਆ ਸੀ ਮੱਖਣ 'ਚੋਂ, ਉਹ ਮੈਂ ਪਾਤਾ ਉਹਦੇ ਵਿੱਚ ਭਾਂਡੇ 'ਚ, ਅਤੇ ਵਿੱਚ ਗਲਾਸ ਕੁ ਤਾਜ਼ਾ ਦੁੱਧ ਪਾਤਾ, ਬਸ ਹੋਰ ਕੁਛ ਨਹੀਂ ਪਾਇਆ, ਨਾ ਕੋਈ ਮੈਂ ਦੁੱਧ ਪਾੜਨ ਲਈ ਕੋਈ ਵੀ ਚੀਜ਼ ਨਹੀਂ ਵਰਤੀ, ਬਸ ਆਪਣੇ ਆਪ ਹੀ ਪਨੀਰ ਬਣ ਗਿਆ। ਇਹ ਪਨੀਰ ਨੂੰ ਮੈਂ ਲਿਆ ਪਾਉਣ। ਵੇਖੋ ਕਿੰਨਾ ਵਧੀਆ ਪਨੀਰ ਬਣਿਆ, ਬਹੁਤ ਹੀ ਸੋਹਣਾ। ਇੱਕ ਗਲਾਸ ਦੁੱਧ ਦਾ ਪਾਇਆ ਅਤੇ ਬਸ ਬਾਕੀ ਉਹ ਵਾਲਾ ਦੁੱਧ ਸੀਗਾ ਜਿਹੜਾ ਮੱਖਣ ਦੇ ਬਣਾਇਆ ਉਦੋਂ ਵਿੱਚੋਂ ਨਿਕਲਿਆ ਕਰੀਮ ਵਾਲਾ, ਅਤੇ ਇੰਨਾ ਇਹ ਬਣ ਗਿਆ, ਘਿਓ ਪੁਣ ਲਿਆ ਮੈਂ। ਅਤੇ ਹੁਣ ਜਿਹੜਾ ਇਹ ਪਨੀਰ ਵਾਲਾ ਪਾਣੀ ਬਚਿਆ ਸੀ, ਗਰਮ ਪਾਣੀ, ਇਹ ਸਾਰੇ ਘਿਓ ਵਾਲੇ ਭਾਂਡੇ ਮੈਂ ਉਹਦੇ ਵਿੱਚ ਹੀ ਧੋਤੇ। ਦੇਖੋ ਇਹ ਬਣ ਗਿਆ ਮੱਖਣ, ਰੱਖ ਲਿਆ ਮੈਂ ਕੱਢ ਕੇ। ਇਹ ਲੱਗੀ ਹੈਗੀ ਆਲੂਆਂ ਵਾਲੇ ਪਰੌਂਠੇ ਬਣਾਉਣ ਹੁਣ ਮੈਂ। ਇਸ ਤਰ੍ਹਾਂ ਆਲੂਆਂ ਵਾਲੇ ਪਰੌਂਠੇ ਬਣਾ ਕੇ ਅਤੇ ਮੱਖਣ ਵਰਤਿਆ ਗਿਆ, ਨਾਲੇ ਘਿਓ ਬਣ ਗਿਆ, ਪਨੀਰ ਬਣ ਗਿਆ। ਅਤੇ ਜੋ ਆਪਾਂ ਘਿਓ ਦੇ ਪਿੱਛੋਂ ਜਿਹੜਾ ਮਟੀਰੀਅਲ ਬਚਦਾ, ਉਹਦੀ ਵੀ ਮਠਿਆਈ ਬਣਾ ਸਕਦੇ ਹਾਂ। ਉਹ ਮੈਂ ਕਿਸੇ ਦਿਨ ਫੇਰ ਬਣਾ ਕੇ ਦਿਖਾਉਂਗੀ, ਅੱਜ ਮੇਰੇ ਕੋਲ ਟਾਈਮ ਘੱਟ ਸੀ। ਹੁਣ ਆਪਾਂ ਹੋ ਕੇ ਵਿਹਲੇ ਆ ਗਏ ਹਾਂ ਦੁਕਾਨ 'ਚ। ਇਹ ਮੈਂ velvet ਦਾ ਸੂਟ ਕੱਟਿਆ ਅੱਜ। ਇਹ ਇਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ, ਜੇ ਹੱਥ ਫੇਰ ਕੇ ਜਿੱਧਰ ਨੂੰ ਸਮੂਥਲੀ ਹੱਥ ਆਪਣਾ ਜਾ ਰਿਹਾ, ਉਹ ਸਾਈਡ ਆਪਾਂ ਨੀਚੇ ਰੱਖਣੀ ਹੁੰਦੀ ਆ। ਫਿਰ ਉਹ ਭੈਣਾਂ ਕਹਿ ਦਿੰਦੀਆਂ ਨਾ ਕਿ velvet ਦੇ ਸੂਟ ਚੜ੍ਹਦੇ ਰਹਿੰਦੇ ਆ, ਫੇਰ ਨਹੀਂ ਚੜ੍ਹਦਾ। ਜੇ ਆਪਾਂ ਇਹ ਨੀਚੇ ਨੂੰ ਰੱਖਾਂਗੇ, ਜਿੱਧਰੋਂ ਨੀਚੇ ਨੂੰ ਜਾ ਰਹੇ ਆ ਰੇਸ਼ੇ ਉਹਦੇ ਨੀਚੇ ਨੂੰ ਜਾ ਰਹੇ ਆ, ਉਹ ਨੀਚੇ ਹੀ ਰੱਖਣਾ ਆਪਾਂ ਘੇਰ ਵਾਲੀ ਸਾਈਡ, ਅਤੇ ਉਹ ਸਹੀ ਤਰੀਕੇ ਨਾਲ ਬਣਦਾ ਫਿਰ। ਇਹ ਕਮੀਜ਼ ਮੈਂ ਕਰ ਲਿਆ ਰੈਡੀ ਅਤੇ ਇਹਦੇ ਹੁਣ ਚਾਕ ਫੋਲਡ ਕਰਨ ਲੱਗੀ ਸੀ। ਚਾਕ ਵੀ ਆਪਾਂ ਜਦੋਂ ਫੋਲਡ ਕਰਦੇ ਹਾਂ ਤਾਂ ਇਹਦੇ 'ਚ ਕਾਫੀ ਵਲ ਪੈ ਜਾਂਦੇ ਆ, ਸਹੀ ਤਰੀਕੇ ਨਾਲ ਫੋਲਡ ਨਹੀਂ ਹੁੰਦੇ ਜਦੋਂ ਆਪਾਂ ਸਲੀਨ ਦੇ ਜਾਂ velvet ਦੇ ਸੂਟ ਆਪਾਂ ਤਿਆਰ ਕਰਦੇ ਹਾਂ। ਇਹਦੇ ਲਈ ਮੈਂ ਇੱਕ ਲਈ ਹੈਗੀ ਆ ਟੇਪ, ਰਿਵਰਸੀਬਲ ਟੇਪ ਬੋਲਦੇ ਇਹਨੂੰ। ਇਹ ਇਸ ਤਰ੍ਹਾਂ ਦੀ ਹੁੰਦੀ ਹੈ, ਪਤਲੀ ਜਿਹੀ ਟੇਪ ਆ। ਇਹਨੂੰ ਆਪਾਂ ਉਹਦੇ ਵਿੱਚ ਰੱਖ ਲੈਣਾ। ਪ੍ਰੈਸ ਮਾਰ ਕੇ ਪਹਿਲਾਂ ਮੈਂ ਚਾਕ ਸਾਰੇ ਸਹੀ ਕਰ ਲਏ ਆ ਅਤੇ ਹੁਣ ਮੈਂ ਉਹਨਾਂ ਦੇ ਵਿੱਚ ਰੱਖ ਲੂੰਗੀ ਇਹਨੂੰ ਅਤੇ ਉੱਪਰ ਦੀ ਪ੍ਰੈਸ ਮਾਰ ਦੂੰਗੀ। ਇੱਥੇ ਮੈਂ ਨੀਚੇ ਰੱਖ ਲਈ ਟੇਪ ਅੰਦਰ ਕਰਕੇ ਕੱਪੜੇ ਦੇ ਅਤੇ ਉੱਪਰ ਮਾਰਤੀ ਪ੍ਰੈਸ, ਅਤੇ ਕੱਪੜਾ ਬਿਲਕੁਲ ਇੱਥੇ ਜੰਮ ਜਾਣਾ ਦੋਨਾਂ ਸਾਈਡਾਂ ਤੋਂ। ਆਹ ਦੇਖੋ, ਇਵੇਂ ਇਹ ਜੰਮ ਗਿਆ ਕੱਪੜਾ। ਅਤੇ ਬਸ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਲੇੜ ਸਕਦੇ ਹਾਂ ਇਹਦੇ ਚਾਕ। ਆਹ ਵੇਖੋ ਕਿੰਨੇ ਵਧੀਆ ਬਣ ਗਏ ਆ, ਵਧੀਆ ਖੜ੍ਹਵੇਂ ਖੜ੍ਹਵੇਂ, ਕੋਈ ਵਲ ਨਹੀਂ ਪੈਂਦਾ, ਬਹੁਤ ਸੋਹਣੇ ਤਰੀਕੇ ਨਾਲ ਬਣਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਬ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਇੱਕ ਪਿਆਰਾ ਜਿਹਾ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਅੱਗੇ ਤੋਂ ਹੋਰ ਵੀਡੀਓ ਬਣਾਉਣ ਦਾ ਫਿਰ ਹੌਸਲਾ ਜਿਹਾ ਹੋ ਜਾਂਦਾ। ਅਤੇ ਮੈਂ ਸੂਟ ਕਰਤਾ ਰੈਡੀ। ਇਹ ਦੁਪੱਟੇ 'ਤੇ ਵੀ ਲੈਸ ਲਾ ਕੇ ਦਿੱਤੀ ਹੈ ਨਾਲ, ਅਤੇ ਉਹ ਸੂਟ ਆ ਗਿਆ ਲੈਣ। ਹੁਣ ਮੈਂ ਭੇਜ ਰਹੀ ਹਾਂ ਸੂਟ ਪੈਕ ਕਰਕੇ।